ਨਗ ਬਦਲਦੇ ਜ਼ਿੰਦਗੀ ਬਦਲ ਸਕਦੇ ਨੇ?
ਬਿਲਕੁਲ ਬਦਲ ਸਕਦੇ ਨੇ।
ਹੂੰ
ਤੁਸੀਂ ਦੇਖੋ ਵੀ ਮੈਂ ਥੋੜਾ ਜਿਹਾ ਤੁਹਾਨੂੰ ਸਪਿਰਚੁਅਲਿਜ਼ਮ ਨੂੰ ਥੋੜਾ ਜਿਹਾ ਨਾਲ ਅਟੈਚ ਕਰਨਾ ਚਾਹਾਂਗਾ।
ਹਾਂ।
ਸਾਡੇ ਬਾਡੀ ਦੇ ਵਿੱਚ ਸੱਤ ਚੱਕਰਾਂ ਨੇ, ਮੂਲਾਧਾਰ, ਸਵਾਦਿਸ਼ਠਾਨ, ਮਨੀਪੁਰ, ਅਨਾਹਦ, ਵਿਸ਼ੁੱਧੀ, ਆਗਿਆ ਚੱਕਰ ਜਾਂ ਸਹਿਸਰਾਰ।
ਹੂੰ
ਸੱਤ ਚੱਕਰਾਂ ਦੇ ਅਲੱਗ-ਅਲੱਗ ਕਲਰ ਨੇ, ਜਿਵੇਂ ਮੂਲਾਧਾਰ ਦਾ ਲਾਲ ਰੰਗ ਮੰਨਿਆ ਜਾਂਦਾ ਹੈ, ਠੀਕ ਹੈ। ਸਵਾਦਿਸ਼ਠਾਨ ਦਾ ਤੁਸੀਂ ਲਗਾਓ ਵੀ ਥੋੜਾ ਜਿਹਾ ਕੇਸਰੀ ਜਿਹਾ ਰੰਗ ਮੰਨਿਆ ਜਾਂਦਾ ਹੈ। ਤੁਸੀਂ ਅਗਰ ਇਹਨੂੰ ਗੂਗਲ ਤੇ ਸਟੱਡੀ ਕਰਕੇ ਦੇਖੋ ਤਾਂ ਸਾਡੇ ਰਿਸ਼ੀ ਮੁਨੀ ਜਿਹੜੇ ਹੈਗੇ ਨੇ, ਵੇਦਾਂ ਗ੍ਰੰਥਾਂ ਦੇ ਵਿੱਚ ਇਹ ਚੀਜ਼ ਲਿਖ ਗਏ ਨੇ। ਤੇ ਨਾਭੀ ਸਥਾਨ ਦਾ ਜਿਹੜਾ ਪੀਲਾ ਰੰਗ ਮੰਨਿਆ ਜਾਂਦਾ ਹੈ। ਹੁਣ ਆਪਾਂ ਚੱਕਰ ਕਿਸ ਚੀਜ਼ ਨੂੰ ਕਵਾਂਗੇ? ਚੱਕਰ ਤਾਂ ਉਹੀ ਚੀਜ਼ ਹੈ ਨਾ ਜਿਹੜੀ ਚੀਜ਼ ਰੋਟੇਟ ਹੋ ਰਹੀ ਹੈ, ਉਹਨੂੰ ਚੱਕਰ ਕਵਾਂਗੇ ਨਾ। ਕਿਸੇ ਚੀਜ਼ ਨੂੰ ਸਟਿਲ ਨੂੰ ਤਾਂ ਆਪਾਂ ਚੱਕਰ ਕਹਿੰਦੇ ਨਹੀਂ ਹੈ। ਤਾਂ ਬ੍ਰਹਿਮੰਡ ਤੋਂ ਜਿਹੜੀ ਆ ਰਹੀ ਊਰਜਾ, ਇਹਨਾਂ ਜਿਹੜੇ ਮੇਜਰ ਸੱਤ ਜਾਂ ਨੌਂ ਪਲੈਨਟਸ ਦੀ ਜਿਹੜੀ ਸਾਡੀ ਬ੍ਰਹਿਮੰਡ ਦੇ ਵਿੱਚ ਊਰਜਾ ਆ ਰਹੀ ਹੈ, ਤੁਸੀਂ ਦੇਖਿਆ ਕਦੇ ਕਦੇ ਮੀਂਹ ਪੈਂਦਾ ਤਾਂ ਰੇਨਬੋ ਬਣਦੀ ਹੈ। ਰੇਨਬੋ ਦੇ ਵਿੱਚ ਕਿੰਨੇ ਕਲਰ ਹੁੰਦੇ ਨੇ? ਸੱਤ। ਬ੍ਰਹਿਮੰਡ ਤੋਂ ਜਿਹੜੀ ਆ ਰਹੀ ਊਰਜਾ ਹੈ ਉਸ ਚੱਕਰ ਤੇ ਜਦੋਂ ਸਿੱਧਾ ਇਫੈਕਟ ਕਰਦੀ ਹੈ ਤਾਂ ਉਹਨੂੰ ਰੋਟੇਟ ਕਰਦੀ ਹੈ। ਹੁਣ ਰੋਟੇਟ ਬਾਈ ਬਰਥ ਸਾਡਾ ਜਿਹੜਾ ਉਹ ਚੱਕਰ ਸੀ ਜਾਂ ਜਿਹੜਾ ਸਾਡਾ ਉਹ ਵਿੱਚ ਗ੍ਰਹਿ ਸੀ, ਓਨਾ ਡਿਵੈਲਪ ਨਹੀਂ ਹੋ ਪਾਇਆ ਜਾਂ ਓਨਾ ਸਟਰੋਂਗ ਜਾਂ ਵੀਕ ਜਿਹੜਾ ਸੀਗਾ ਉਹਨੂੰ ਐਕਟਿਵ ਕਰਦੀ ਹੈ।
ਉਹਨੂੰ ਐਕਟਿਵ ਐਕਟਿਵ ਕਰਦੀ ਹੈ,
ਤਾਂ ਉਹਦੀ ਸਟਰੈਂਥ ਨੂੰ ਵਧਾਉਣ ਜਾਂ ਘਟਾਉਣ ਵਾਸਤੇ ਆਪਾਂ ਸਟੋਨ ਪਾਉਂਦੇ ਹਾਂ।